ਚੌਦਾਂ ਹਜ਼ਾਰ
बेटा हमने तो भाई रास्ते ही में सुन ले थे हैं, वो तो फोन तो तुमने कही थी
ਹਾਂ
ਕੱਲ ਨੂੰ ਲਿਆਏਗਾ ਤਾਂ ਮੈਂ
चौदह हजार फोन तो कही थी।
ਬਾਜ ਤਾਂ
अब आए कितने मेरे नहीं बस हाँ ना
ਬਸ ਤੈਨੂੰ ਦੱਸਤਾ, ਤੈਨੂੰ ਦੱਸ।
ਸੰਜੂ ਕੀ ਲਾਤਾ ਬਾਈ?
ਹੁਣ ਹੁਣ ਦਸ ਦੀ ਤੇਰੀ ਵੀ ਘੱਟ ਹੈ, ਤੂੰ ਵੀ ਕੁਝ ਬੋਲ।
दस हजार लगा।
ਧੱਕਾ ਦਸ ਦਾ ਤਾਂ।
हाँ ले चुप कर चुप करो, हम तो भाई हाँ बहस बहु नहीं करे।
ਦਸ ਤੇਰੇ ਵੀ ਘੱਟ ਹੈ। ਹਾਂ ਨਹੀਂ ਆ ਫੜ।
ग्यारह हजार की लगा दी ठीक है ना, अब नहीं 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 हाँ चलो नगद ना।
ਉਹ ਨਹੀਂ ਉਹ ਨਹੀਂ, ਉਹ ਉਹ ਮੇਰੀ ਕਿਹੜਾ ਘਰ
हाँ
ਲਓ ਬਈ ਆਹ ਬੱਕਰੀ ਦਾ ਗਿਆਰਾਂ ਹਜ਼ਾਰ ਰੁਪਇਆ ਲਾਤਾ ਸੰਜੂ ਨੇ, ਫਰੀਦਕੋਟ ਵਾਲੇ ਨੇ।
ਆ ਪੰਜ ਹਜ਼ਾਰ ਦੀ ਲਈ ਸੀ। ਹਾਂ ਵਾਲੀ ਨਹੀਂ
ਸੰਜੂ ਛਾਲ ਮਾਰ ਹਜੇ
ਹਾਂ ਦੋ ਛਾਲਾਂ ਵੱਜਣੀਆਂ ਜੇ ਹੋਰ।
अब का साल मारते रहे फिर का हमें मार दियो, फिर का हमें मार दियो तो कुछ ऊपर हो तो देख
ਹੈਂ,
ਨਹੀਂ ਮਰਦੀ,
ਥੱਲੋਂ ਚੰਗੀ ਹੈ, ਬੱਚੇ ਦੋ ਦੇ ਦੂਗੀ।
ਨਹੀਂ ਮਾਰਦੀ ਐ ਨਹੀਂ, ਇੰਨਾ ਨਹੀਂ ਕੱਚਾ
ਗਿਣ ਲਾ ਗਿਣ ਲਾ ਗਿਣ ਲਾ ਕਰਾ ਦਵਾ ਦਾ।
ਆ। ਬਰਬਰੀ ਲੈ ਓਏ, ਆ ਲਿਆ ਬਰਬਰ ਚੱਲ ਅੱਜ ਤੂੰ ਭੈਣ ਚ ਮੈਨੂੰ ਤਿੰਨ ਹਜ਼ਾਰ ਦੇ ਦਿੰਦੇ, ਮੈਂ ਤੈਨੂੰ ਪੰਜ ਹਜ਼ਾਰ ਦਾ ਬੱਕਰਾ ਦਿੰਦਾ, ਚੱਕ ਹਾਂ। ਨਹੀਂ ਹੁਣ ਉਹ ਨਹੀਂ, ਬਾਹਲਾ ਫਰਕ, ਉਹ ਬਾਹਲਾ ਫਰਕ।
ले अब देखो है
ਮੈਂ ਤੈਨੂੰ ਤੇ ਤੇਰੇ ਕਰਕੇ ਸਹੀ ਤੈਨੂੰ ਮੈਂ ਯਾਰ ਲੋਕ
ਕਿੰਨੇ ਆ ਇਹ?
ਜੱਗੀ ਆ ਗਿਆ, ਜੱਗੀ ਆ ਗਿਆ।
ਪਤਾ ਕੀ ਹੋਰ ਕਹਿਣ ਦੇਣੀ ਸੀ।
ਆ ਜਾ ਵੀ ਇੱਧਰ ਆਇਆ ਹੁਣ, ਦੇਖ ਤੈਨੂੰ ਪਤਾ ਲੱਗਦਾ ਇੱਧਰ ਆ।
ਆ ਹੁਣ
करो बहु नहीं करो भाई बात आज देख लो अगर आज लाल बात ना मेरी मानो।
ਤੀਜੇ ਦੂਜੇ ਹੋ ਗਈ ਇਹ ਫਿਰ ਹੁਣ ਭੈਣ ਚੋ ਬਣ ਥੋੜੀ ਮਿਲ।
ਜਮਾਂ ਸਹੀ ਆ, ਨਵੀਂ ਉਮਰ ਦੀ ਬੱਕਰੀ ਆ,
ਠੀਕ ਹੈ
ਮੈਂ ਠੀਕ ਹੈ।
ਪੱਕੇ ਰੁਪਈਏ ਲਾ,
ਬਾਰਾਂ ਹਜ਼ਾਰ ਦੀ ਬੱਕਰੀ ਜਾ ਪਾ ਦੇ।
अरे यार मैं
ਨਾ ਨਾ
ਕਿੰਨੇ ਦੀ ਪਾਉਣਾ? ਇੱਕੋ ਹੀ ਖਾਣਾ
ਤਗੜੀ ਛਾਲ ਮਾਰ ਅੱਖੀ।
ਹਾਂ
ਪੂਰਾ ਪੂਰਾ ਫਰਕ ਹੈਗਾ ਯਾਰ ਬਾਈ। ਇਹਨੂੰ ਤਾਂ ਮੈਂ ਜਮਾਂ ਹੀ ਜਾਇਜ਼ ਪਹਿਲਾਂ ਹੀ ਕਹਤਾ।
ਆ ਲੈ ਯਾਰ, ਸਾਢੇ ਗਿਆਰਾਂ ਔਰ ਸਾਢੇ ਬਾਰਾਂ ਦੀ ਪਾ ਲਾ ਜਾਂ ਪਾ ਕੁਛ।
ਉਹ ਤੈਨੂੰ ਪਤਾ ਨਾ ਕਿੱਥੇ ਹੋਣੀ ਹੈ, ਤੈਨੂੰ ਦੱਸ ਦਿੰਦਾ।
ਹੈਂ
ਨਹੀਂ
कहाँ
ਨਹੀਂ ਹੋਣੀ, ਉਹ ਨਹੀਂ ਹੋਣੀ।
ਮੰਨ ਜਾ। ਕਿੰਨੇ ਦੀ ਲਾਸਟ ਸਾਡੇ ਤੇ?
ਪੈਸੇ ਜਮਾਂ ਜਮਾਂ ਐਂਡ ਹੀ ਦੱਸਤਾ ਤੈਨੂੰ ਯਾਰ, ਜਮਾਂ ਐਂਡ ਦੱਸਤਾ ਤੈਨੂੰ, ਬਸ ਜਮਾਂ ਐਂਡ ਦੱਸਤਾ ਤੂੰ ਪੂਰਾ
ਹਾਂ ਨਾ ਇੱਕੋ ਹੀ ਆ ਲੈ, ਤੇਰੀ ਖੁਸ਼ੀ ਹੁਣ ਨਾ ਮੋੜੀ। ਤੇਰਾਂ ਹਜ਼ਾਰ ਦੀ ਹੈ ਯਾਰ। ਜਾਂ ਖੋਲ ਚੱਕਾ ਯਾਰ,
अब
ਉਹ ਮੇਰੀ ਗੱਲ ਸੁਣ ਯਾਰ,
ਹੋ ਜਾ, ਹੋ ਗਈ ਬਤਾਲੀਆਂ।
ਚੱਕ
नौटंकी वगैरह
ਲਾ ਵੀ ਤੇਰਾਂ ਹਜ਼ਾਰ ਦੀ ਬੱਕਰੀ ਹੋ ਗਈ ਆਹ।
ਸੰਜੂ ਨੂੰ ਪਤਾ ਬਣੀ
ਪਹਿਲਾ ਸੌਦਾ ਫਰੀਦਕੋਟ ਬੱਕਰਾ ਮੰਡੀ ਤੇ ਹੋਇਆ।
जहाँ में कोई लिखाई नहीं, कोई लिखाई नहीं,
ਨਹੀਂ ਨਹੀਂ ਠੀਕ ਹੈ।
ਕਹਿ ਵੀ ਕੋਈ ਲਿਖਾਈ ਲਿਖਾਈ ਸੌ ਰੁਪਇਆ ਲਊਂਗਾ,
ਸਹੀ ਆ,
तो आप
ਵੇਚਣੀ ਇਹਨੇ ਤਾਂ
ਕੋਈ ਨਹੀਂ ਕੋਈ ਨਹੀਂ ਕੁਛ ਨਹੀਂ,
कोई बात नहीं हम
ਵੇਚਣੀ ਇਹਨੇ ਤਾਂ, ਇਹ ਤਾਂ ਇਹਨੂੰ ਹੁਣੇ ਨਫਾ ਦੇ ਦੂ, ਹੁਣੇ ਦੇ ਦੂਗਾ।
ਹੂੰ ਇਹਨੂੰ ਕੀ ਇਹਦਾ ਤਾਂ ਇਹ ਤਾਂ ਮੰਡੀ ਆ, ਤੈਨੂੰ ਪਤਾ ਹੈਗਾ।
ਦੋ ਹਜ਼ਾਰ ਹੋਰ
ਬੱਕਰੀ ਬਹੁਤ ਚੰਗੀ ਆ।
ਭੈਣ ਚੋਦ ਵੱਜਦਾ ਦੋ ਹਜ਼ਾਰ ਵੱਜਦਾ ਤਾਂ ਆਪਾਂ
थोड़ी देर के लिए हमें दे दो, पवन ले लियो आठ हजार। हाँ हाँ ले लियो
ਉਹ ਖੜਾ ਕੋਲ ਹੀ,
ਠੀਕ ਹੈ ਜੀ।
ਕੋਲ ਹੀ ਖੜਾ ਵੇ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਬਾਈ ਜੀ।
ਲੈ
ਲਓ ਵੀ ਕਿਹੜਾ ਪਿੰਡ ਆ ਬਾਈ ਜੀ?
ਭਲੂਰ ਆਈ।
ਭਲੂਰ।
ਬਾਈ ਕਿੰਨੇ ਦਾ ਦੇਣਾ ਜਾਇਜ਼
ਹਾਂ
ਖਰੀਦਿਆ ਕਿ ਘਰ ਦਾ ਬਾਈ?
ਨਹੀਂ, ਜੈ ਜੀ ਆਈ, ਜ਼ਿਆਦਾ ਨਹੀਂ ਦੱਸਿਆ ਮੈਂ ਰੇਟ।
ਕਿੰਨਾ ਦੱਸਿਆ?
ਗਿਆਰਾਂ ਦੱਸਿਆ ਸਾਰਾ, ਦੇਖ ਲਓ ਸਾਰੇ ਖੜੇ ਦੱਸ।
ਅਸੀਂ ਵੀ ਕੁਝ ਕਹਿ
ਗਿਆਰਾਂ ਦਸ ਕਹਿੰਦਾ, ਦਸ ਦਾ ਦਿੰਨਾ ਦਾ।
ਹਾਂ
ਹਾਂ, ਜਮਾ ਜਾਇਜ਼, ਇਹ ਨਾ ਵੀ ਜਮਾ ਨਾ ਥੱਲੇ ਛੱਡ ਦੇ, ਚੰਗਾ।
ਉਹ ਯਾਰ ਅਸੀਂ ਤਾਂ ਫਿਰ ਲਾਉਣਾ ਹੀ ਆ ਬਾਈ, ਤੂੰ
ਨਹੀਂ ਨਹੀਂ, ਉਹ ਤਾਂ ਠੀਕ ਆ।
ਓਏ ਅਸੀਂ ਤਾਂ ਵੇਚਣ ਨੂੰ ਲੈਣਾ ਜੇ ਤਾਂ, ਅਸੀਂ ਕਿਹੜਾ
ਮੰਗ ਲਿਆ, ਅਸੀਂ ਕਿਹੜਾ ਹੁਣ ਇੱਥੇ ਗਾਂ ਇਹਨੇ
ਠੀਕ ਆ, ਫਿਰ ਕਿੰਨੇ? ਨਹੀਂ ਨਹੀਂ ਨਹੀਂ, ਛੇ ਨਹੀਂ, ਇਹ ਤਾਂ ਜਮਾ
ਹੈਗਾ ਛੇ ਦਾ ਦੇ ਦੇਖੀ ਜਾਊ ਕਿ ਨਹੀਂ ਬਾਈ?
ਐ ਨਾ ਕਰਿਆ ਕਰ ਓਏ,
ਨਹੀਂ, ਇੰਨਾ ਨਹੀਂ, ਤੂੰ ਵੀ ਐ ਨਾ ਨਾ
ਐ ਨਾ ਕਰ, ਬਾਹਲਾ ਥੱਲੋਂ
ਆਣਾ ਵੀ ਨਾ ਕਰਿਆ ਕਰ ਯਾਰ ਤੂੰ।
ਇੰਨਾ ਨਹੀਂ, ਹਿਸਾਬ ਨਾਲ
ਚੱਲਦਾ ਕੰਮ।
ਮਾਰਦਾ ਵੀ ਬਹੁਤ ਆ।
ਕਰੀ
ਨਹੀਂ ਤਾਂ ਹੁੰਦਾ ਐ ਨਹੀਂ।
ਸਾਲੀ ਕੋ ਝੇਡਾ ਕਰਦਾ ਤੂੰ ਹੈ।
ਯਾਰ ਕੋਈ ਨਹੀਂ ਬਾਈ ਯਾਰ, ਲਾਇਆ ਬਾਈ ਨੇ ਮੰਗ ਲਿਆ, ਕੋਈ ਗੱਲ ਆ। ਜੈ
ਨਹੀਂ, ਜ਼ਿਆਦਾ ਨਹੀਂ ਇੰਨੇ ਜ਼ਿਆਦਾ ਮੰਗੇ ਨਹੀਂ ਗੇ।
ਸਾਲੀ ਕੋ ਝੇਡਾ ਕਰਦਾ।
ਕੋਈ ਰਾਹ ਵੀ ਪਾ ਦੇ ਫਿਰ।
ਰਾਹ ਪਾ ਦੇ, ਹਾਂ ਨਾ।
ਨਹੀਂ ਰਾਹ ਫਿਰ ਤੁਹਾਨੂੰ ਦੱਸੇ ਹੀ, ਦਸ ਦਾ ਛੱਡ ਦਿਆਂਗੇ ਆਪਾਂ, ਗਿਆਰਾਂ ਕਿਹਾ।
ਨਾ ਆ ਗਿਆ ਤਾਰਾ।
ਅੱਠ ਤੋਂ ਨਰਮ ਹੋ ਗਏ ਦਸ ਹਜ਼ਾਰ ਬੱਕਰਾ ਵੇਚਣਾ ਤੇ ਮੰਗਣ ਨੂੰ ਤੇਰਾ ਧਾਣਾ ਮੰਗੀ।
ਨਹੀਂ, ਅੱਠ ਤੋਂ
ਹੈ ਕਿ ਨਹੀਂ ਬਾਈ?
ਬੇਲ ਦਾ ਇਹਨਾਂ ਬੜਾ ਲੰਮਾ
ਹਾਂ।
ਪਿਛਲੀ ਮੰਡੀ 'ਚ ਵੀ ਆਇਆ।
ਨਹੀਂ, ਉਹ ਤਾਂ ਠੀਕ ਆ।
ਰੱਖਣ ਦੇ ਕੰਮ ਦਾ ਨਹੀਂ ਵੱਡਾ।
ਹੈਂ?
ਬੇਲ ਦਾ ਬੜਾ ਲੰਮਾ ਨਾ ਬਾਈ, ਗੰਡੂ ਜਾਂ ਬੱਕਰਾ
ਨਹੀਂ, ਨਹੀਂ।
ਪੈਂਹਠ ਸੌ ਦਾ ਕਹਿੰਦਾ ਆਪੋ ਮੈਂ ਮੈਂ
ਦੇ ਫਿਰ ਯਾਰ।
ਬਾਲ ਬਾਲਾ ਘੱਟ ਆ ਯਾਰ।
ਹੈ
ਲਿਆ ਤੂੰ ਇਹ?
ਤਾਂ ਹਾਂ ਨਾ।
ਕਿਉਂ ਬਾਈ, ਖਰੀਦਿਆ ਇਹ ਤੂੰ?
ਨਹੀਂ ਕਰਦਾ ਸੱਤ ਦਾ। ਨਹੀਂ, ਸੱਤ ਵੀ ਥੋੜਾ।
ਇਹ ਕੀ ਕਰੀ ਜਾਂਦਾ?
ਉਹਨੇ ਸੌਦਾ ਚੱਲੀ ਜਾਂਦਾ ਯਾਰ।
ਸੌਦਾ ਚੱਲੀ ਜਾਂਦਾ ਬਾਲੇ ਕਾਲੇ ਤੁਸੀਂ ਹੈ, ਸੌਦਾ ਚੱਲੀ ਜਾਂਦਾ।
ਇੱਕ ਸੌਦਾ ਚੱਲੀ ਜਾਂਦਾ ਚੜਨਾ ਤਾਂ ਸੌਦਾ ਤਾਂ ਸ਼ੁਰੂ ਹੈ।
ਸੱਤ ਹਜ਼ਾਰ।
ਨਾ ਜੀ।
ਸੱਤ ਦਾ ਦੇਣਾ?
ਨਾ ਜੀ।
ਕਿੰਨੇ ਦਾ ਫਰਾਨ ਆ ਲਾਸਟ?
ਇੱਕੋ ਹੀ ਦੱਸ ਦੇ।
ਇੱਕੋ ਹੀ ਹਾਂ ਨਾ, ਲੀਕ ਮਾਰ ਦੇ।
ਲੀਕ ਮਾਰਦੇ ਮੇਰੇ ਥੱਲੇ ਦੇਣਾ ਹੀ ਨਹੀਂ ਯਾਰ, ਸੌ ਪਾਤੀ।
ਹਾਂ, ਇੱਕੋ ਹੀ ਸੌ।
ਸਾਢੇ ਨੌ ਦਾ ਦੇ ਦੂੰਗਾ।
ਆ ਲੈ ਬੰਦਾ ਵਿੱਚ ਤੇਰੀ ਮਰਜ਼ੀ, ਪਚੱਤਰ ਸੌ ਦਾ ਹੋ ਗਿਆ ਫਾੜੀ।
ਰੱਖ ਲਾ।
ਚੱਲ।
ਲੈ ਪਚੱਤਰ ਸੌ ਰੁਪਏ ਦਾ ਸੌਦਾ ਹੋ ਗਿਆ ਆਹ।
ਚਲੋ ਬਾਈ, ਬਾਈ ਨੇ ਖੁਸ਼ ਹੋ ਕੇ
ਤੇ
ਹਾਂਜੀ ਹਾਂ, ਨਹੀਂ ਨਹੀਂ, ਖੁਸ਼ ਹੋ।
ਖੁਸ਼ ਹੋ ਕੇ ਦਿੱਤਾ।
ਠੀਕ ਆ ਜੀ, ਠੀਕ ਹਾਂ, ਠੀਕ।
ਉਹਦੇ ਉਹਦੇ ਪੈਸੇ ਬਹੁਤ ਲੱਗ ਗਏ ਸੀ, ਉਹਦੇ ਪੈਸੇ ਬਹੁਤ ਲੱਗ ਗਏ ਸੀ।
ਆ ਸਾਈ
ਛੋੜ ਕਰਾ ਦੇ।
ਹੁਣ ਤੈਨੂੰ ਕਰਾ ਦੂੰਗਾ ਹੱਥ ਲੈ।
ਉਹ ਸਾਈ ਦਾ ਦੇ ਦੇ ਐ ਕੀ ਹਾਂ ਲੈ।
ਗਿਣ ਚੱਲੀ ਜਾਂਦਾ ਜੀ।
ਠੀਕ ਆ ਬਾਈ।
ਅਗਲਾ ਮਨ ਹੀ ਬਣਾ ਕੇ ਆਇਆ।
ਸਾਢੇ ਸੱਤ ਦਾ ਕਰਤਾ ਜੱਗੀ।
ਹਾਂਜੀ,
ਮਨ ਹੁੰਦਾ ਬੰਦੇ ਦਾ।
ਇਹਨਾਂ ਦਾ ਗਾਂ ਵੀ ਕੋਈ
ਉਧਰ ਮਨ ਹੀ ਨਹੀਂ ਬਣਾਇਆ।
ਬਾਈ ਨੇ ਮੁੱਲ ਕੀਤਾ ਗਿਆਰਾਂ ਹਜ਼ਾਰ ਰੁਪਿਆ, ਸਾਢੇ ਸੱਤ ਹਜ਼ਾਰ ਦਾ ਸੌਦਾ ਹੋ ਗਿਆ।
ਆਪਾਂ ਤੀਜੇ ਬੰਦੇ ਆ
ਸਾਰੇ ਖੜੇ ਆ।
ਪਿੰਡ ਤੋਂ ਆਏ ਸੀ ਬਾਈ ਫਰੀਦਕੋਟ ਬੱਕਰਾ ਮੰਡੀ ਤੇ।
ਅੱਠ ਹਜ਼ਾਰ ਰੁਪਇਆ ਤਾਂ ਮੈਂ ਦਊਂਗਾ ਹੀ ਇਹਨੂੰ ਇਸੇ ਨੂੰ ਹੀ।
ਉਹਨੇ ਕੋ ਬੰਦਾ ਕਬੰਦਾ ਵੇਖਣਾ ਪੰਜ ਚਾਰ ਸੌ।
ਛੋੜ ਕਰ ਬਾਈ।
ਨਹੀਂ ਨਹੀਂ, ਬਸ ਛੋੜ ਬਹੁਤ
ਛੋੜ ਦੇ ਦੇ।
ਬੰਦੇ ਖੁਰੀ ਨਹੀਂ।
ਦੇ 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 ਦੇ।
ਪੰਜ ਰੁਪਏ ਛੱਡ, ਦਸ ਛੱਡ ਦੇ।
ਛੋੜ ਦੇ ਦੇ, ਛੋੜ ਦੇ।
ਬਾਈ ਭਾਵੇਂ ਪੰਜ ਰੁਪਏ ਦੇ ਦੇ, ਭਾਵੇਂ ਦਸ ਦੇ ਦੇ, ਕੋਈ ਤੈਨੂੰ ਸੌ ਨਹੀਂ ਆਉਂਦੇ, ਦੇ ਦੇ।
ਬਾਈ ਦਾ
ਅਮਰਜੀਤ ਆ ਜੀ।
ਅਮਰਜੀਤ ਵਧੀਆ ਤੱਕ ਲੈ, ਚੀਜ਼ ਵੇਖ ਲੈ।
ਕਿਹੜੇ ਬੱਕਰਾ?
ਆ ਬੱਕਰੇ ਦਾ ਜੀ।
ਓਏ ਹੋ ਗਿਆ
ਇਧਰ ਨੂੰ ਹੋਈ ਬਾਈ। ਸਾਢੇ ਛੇ।
ਨਹੀਂ, ਕੀ ਕਹਿਣਾ ਕੀ ਕੀ ਕਹਿਣਾ ਕੀ ਆ?
ਅੰਕਲ ਆ ਜਾ।
ਕਿਵੇਂ ਲੱਗੇ ਹੋਏ?
ਕਿਹੜੇ ਦਾ ਬਾਈ ਬੱਕਰਾ?
ਠੀਕ ਹੈ ਤਾਂ।
ਹਲੋ ਜੀ ਅੰਕਲ।
ਉਹ ਯਾਰ ਵਜਨ ਮੁਤਾਬਕ ਪੈਸੇ ਲਾਏ ਆ ਯਾਰ ਅੰਕਲ ਤੈਨੂੰ।
ਆਇਆ ਨਹੀਂ ਨਾ ਤਾਂ ਹੁਣ ਕੋਈ
ਕੱਚੀ ਨਹੀਂ ਗੱਲ ਕਹੀ ਤੈਨੂੰ।
ਕੀ ਕਹਦਾ ਤੂੰ ਯਾਰ?
ਠੀਕ ਨਹੀਂ।
ਮੈਂ ਸਾਢੇ ਛੇ ਮੈਂ ਕਿਹਾ ਜਮਾ ਜਾਇਜ਼ ਹੀ ਮੰਗਿਆ।
ਸਾਢੇ ਛੇ ਲਾ ਦੇ।
ਆਪਾਂ
ਚਾਲੀ।
ਤੂੰ ਕੀ ਕਹਿੰਦਾ? ਜਾਇਜ਼ ਛੇ ਦਾ ਮੈਂ ਕਿਹਾ ਜਾਇਜ਼ ਹੈ, ਛੇ ਦਾ ਮੈਂ ਕਿਹਾ ਜਾਇਜ਼ ਨਹੀਂ।
ਮੈਂ ਮੈਂ ਕੀ ਕਹਿੰਦਾ?
ਆ ਲੈ, ਉਹਨੂੰ ਰੋਟੀ ਬਣੇ ਬਿਆਲੀ ਸੌ ਦਾ।
ਨਹੀਂ, ਇਹਨੇ ਦੋ ਸੌ ਨਹੀਂ ਵੇਖਿਆ, ਇਹ ਕਿਹੜਾ ਵਪਾਰੀ ਆ ਯਾਰ?
ਉਹ ਯਾਰ ਕਹਿੰਦਾ ਵੇਖਿਆ ਨਹੀਂ, ਵੇਖਿਆ
ਗੱਲ ਆ, ਦੋ ਸੌ ਨਹੀਂ ਵੇਖਣਾਗਾ।
ਉਹ ਦੂਜੇ ਦਾ ਕੀ ਮੰਗਦਾ ਅੰਕਲ?
ਇਹਨਾਂ ਦਾ ਤੇਈ ਤੇਈ ਹਜ਼ਾਰ ਯਾਰ।
ਕੋਈ ਦੇ ਦੇ ਫਿਰ। ਹਾਂ, ਤੂੰ ਹੀ ਕਹਿਣਾ ਫਿਰ ਕੋਈ।
ਹੁਣ ਵੱਧ ਤੋਂ ਵੱਧ ਤੂੰ ਐਂ ਕਹੇਂਗਾ ਲਿਖਾਈ ਕਰਾ ਦਿੰਦੇ।
ਨਹੀਂ, ਲਿਖਾਈ ਕੋਈ ਨਹੀਂ, ਪੂਰਾ ਪੰਤਾਲੀ ਦਾ ਹੋ ਗਿਆ, ਦਿਓ ਪੈਸੇ ਯਾਰ। ਇਹ ਵੀ ਕਹੂਗਾ ਠੀਕ ਆ ਜੀ ਮੈਨੂੰ ਜਾ ਪਾ
ਲਓ ਬਈ ਪੰਤਾਲੀ ਸੌ ਦਾ ਬੱਕਰਾ।
ਪਾਲਾ, ਤੇਰੇ ਮਾਨ ਨੂੰ ਮੈਂ ਜਾਣਦਾ ਤੈਨੂੰ, ਜਾ ਪਾਲਾ।
ਕਹਿੰਦੇ ਨੇ ਪੰਤਾਲੀ ਸੌ ਕਹਿੰਦਾ।
ਛੀ ਨਹੀਂ, ਮੈਂ ਸਾਢੇ ਛੇ ਮੰਗੀ ਜਾਂਦਾ। ਮੈਂ ਨਹੀਂ ਛੀ ਬੋਲਿਆ।
ਇਹ ਬਜੱਗੀ।
ਚੱਲ ਕੋਈ ਨੀ।
ਇਹ ਤਾਂ ਕਹਿੰਦਾ।
ਮੈਂ ਨਹੀਂ ਛੀ ਬੋਲਿਆ।
ਕੋਈ ਨੀ, ਜਾ ਜਾ ਕਰਕੇ। ਪਤਾ ਕੀ ਹੈ, ਜੇ ਮੁੱਲ ਉੱਚਾ ਮੰਗ ਲਾਂਗੇ ਕਿਸੇ ਨੇ ਨੇੜੇ ਨਹੀਂ ਖੜਨਾ ਕਿ ਨਹੀਂ?
ਜਾਇਜ਼ ਹੀ
ਹਾਂ, ਤੂੰ ਮੰਗੇ ਤਾਂ ਹੀ ਉਹ ਲਾਉਣ ਲੱਗ ਗਏ ਨਹੀਂ।
ਦੱਸ ਦੇ।
ਮੈਂ ਤਾਂ ਆਪ ਨਹੀਂ ਗਿਣਤੀ।
ਗਿਣ ਲੈ ਅੰਕਲ ਕਿੰਨੇ ਆ।
ਗਿਣਤੇ ਨਹੀਂ।
ਗਿਣ ਤਾਂ ਲੈ।
ਗਿਣ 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 ਫਿਰ ਅੰਕਲ।
ਉਹ ਨਾ ਜਿੰਨਾ ਵਜਨ ਨੇ ਉਦੋਂ ਵੱਧ ਹੀ ਲਾ ਦੇਣਾ ਨੇ ਪੰਜ ਸੌ।
ਦੇ ਦੇ ਕੋਈ ਨੀ, ਚੱਲ।
ਉਹ ਅੰਕਲ ਉਹਨੇ ਜਾਇਜ਼ ਗੱਲ ਆਖੀ, ਇਹ ਤਾਂ ਬੋਣੀ ਕਰਕੇ ਅਸੀਂ ਤਾਂ ਲੜ ਗਏ ਨਹੀਂ।
ਆਪ ਮੈਂ ਲਾਈ ਕੈਮਰਾ।
ਲੱਗ ਗਿਆ।
ਹੁਣ ਮੇਰੀ ਇੱਜ਼ਤ ਰੱਖ ਲਈ, ਦੋ ਸੌ ਘੱਟ ਪੰਜ ਹਜ਼ਾਰ ਦਾ।
ਨਹੀਂ ਯਾਰ,
ਬਹੁਤ ਹੋ ਗਏ ਹੁਣ ਤਾਂ। ਪਾ ਲਾ ਹੁਣ ਮੈਂ।
ਉਹ ਮੈਂ ਬੋਣੀ ਕਰਨੀ, ਵਜਨ ਨਹੀਂ ਇੰਨਾ, ਨੌ ਕਿਲੋ ਵਜਨ।
ਪਾਲਾ ਹੁਣ ਨਾ ਬੋਲੀ।
ਯਾਰ, ਵਜਨ ਜਿੰਨਾ
ਜਾ ਪਾਲਾ, ਖੁਸ਼ ਹੋ ਕੇ।
ਉਹਦਾ ਚੱਲ ਤੁਸੀਂ ਬੰਦੇ ਲੈਣ ਲੱਗੇ।
ਆਪਦੇ ਮਾਲ ਦੇ ਪੈਸੇ ਮੰਗੇ ਹਨਾ।
ਠੀਕ ਆ ਫਿਰ, ਅੱਠ ਕਿਲੋ ਕਿੰਨਾ ਦਾ?
ਅੱਠ ਕਿਲੋ ਬੱਚਾ ਵਜਨ ਕਰਕੇ ਪਾਲਣਾ ਤੇ
ਤੈਨੂੰ ਪਤਾ ਵੀ ਅੱਠ ਹੈ ਕਿ ਦਸ ਹੈ ਇਹ?
ਰੱਖ ਲੈ ਖੁਸ਼ ਹੋ ਕੇ।
ਇਹ ਤਾਂ ਤੈਨੂੰ ਪਤਾ ਹੈ, ਲੈਣ ਵਾਲੇ ਨੂੰ ਪਤਾ ਵੀ ਆਪਾਂ ਤਾਂ ਮੁੱਲ ਮੰਗਣਾ।
ਪਾਲਾ ਪਸੰਦ।
ਬੋਣੀ ਦਾ ਟਾਈਮ ਆ ਸਾਡੇ ਕੱਲ ਕਰਾ।
ਲਾਓ ਨਾ ਬੋਲੀ ਬੋਲੀ ਆ ਪੂਰੇ ਦਾ।
ਉਹ ਨਹੀਂ
ਜਾ ਲੈ ਜਾ ਯਾਰ।
ਸਹੀ ਸਹੀ ਮੁੱਲ ਲੱਗ- ਉਹ ਸਹੀ ਲੱਗ ਗਏ ਪੈਸੇ, ਜਮਾ ਸਹੀ ਲੱਗ ਗਏ। ਤੂੰ ਇੱਥੇ ਖੜਾ ਵੇਖ ਲਈ, ਜਮਾ ਜਮਾ ਸਹੀ ਲੱਗ ਗਏ, ਜਮਾ ਜਮਾ ਸਹੀ ਲੱਗ ਦੇ ਦੇ। ਉਹ ਬੋਣੀ ਦਾ ਕਰ ਉਹ ਰੱਖ ਖੱਟ ਲਈ।
ਬਹੁਤ ਹੋ ਗਿਆ। ਤੂੰ ਐ ਕਰੀ ਤੂੰ ਸਾਨੂੰ ਦੋ ਜੇ ਵੀ ਆ, ਤੂੰ ਮੇਰਾ ਬੱਕਰਾ ਘੱਟ ਵੇਚਦਾ, ਵੀਡੀਓ ਚੱਲੀ ਜਾਂਦੀ, ਗਲਤ ਨਹੀਂ ਕਰਿਆ। ਜਾ ਪਾਲਾ।
ਜਦੋਂ ਮੈਂ ਤੈਨੂੰ ਨਾ
ਪੂਰੇ ਦਾ ਕਰਤਾ ਨਾ ਹੁਣ ਨਾ ਬੋਲੀ ਮੈਂ।
ਕਰਦਾ ਅੰਕਲ ਕੋਈ। ਓਏ ਹੁਣ ਤਾਂ ਉੱਤੇ ਹੀ ਪੈ ਜਾਣਾ।
ਕੋਈ ਪਾਲਾ, ਮੇਰੀ ਮੰਨ ਜਾ, ਪਾਲਾ ਪਾਲਾ, ਖੁਸ਼ ਹੋ ਕੇ ਪਾਲਾ। ਗਨੀ
ਉਹ ਰੱਖ ਲੈ ਯਾਰ ਬਾਈ।
ਜੱਗੀ ਜੇ ਰੇਟ
ਉਹ ਲਿਖਾਈ ਆਪੇ ਕਰਾ ਦੂਏ, ਪੂਰੇ ਦਾ ਹੋ ਗਿਆ ਜਾ।
ਕਰਾ ਦੂਗਾ।
ਚੱਲ ਲਿਖਾਈ ਕਰਾ ਲੂ।
ਲਿਖਾਈ।
ਜਾ ਹੋ ਗਿਆ। ਲੈ ਲੈ ਵੀ ਪੂਰੇ ਪੰਜ ਹਜ਼ਾਰ ਦਾ ਬਾਈ ਨੇ ਲਿਖਾਈ ਕਰਾਉਣੀ ਆ ਤੇ ਸੇਵਕ ਮੜਾਕ ਨੂੰ ਬੱਕਰਾ ਲੈਤਾ ਪੂਰ ਕਰਨਾ।
ਉਹ ਸੌਦਾ ਕਰੇ ਤੇ ਹੀ ਹੋਊ।
ਕਰੇ ਤੇ ਹੁੰਦਾ।
ਚੱਕ ਕੇ ਤਾਰ।
ਹੁਣ ਭਾਰਾ ਹੋ ਜਾਊਗਾ।
ਦਿਓ ਪੈਸੇ ਵੀ।
ਦੇ ਦੇ ਫੜਾ ਤਾਂ ਸੇਵਕ ਤਾਂ ਹੀ ਛੇੜਦਾ ਹੀ ਹੁਣ ਭਾਰਾ।
ਅੱਗੇ ਜਾ ਹੋ ਗਿਆ ਜਾ।
ਕਾਹਦਾ ਸੌਦਾ ਚੱਲੀ ਜਾਂਦਾ ਬਾਈ?
ਸੱਚੀ ਨਹੀਂ ਮੇਰੀ।
ਜਾ ਫੜ।
ਆ ਵੀ ਤੇਰੇ ਸਾਹਮਣੇ ਤੇਰੀ ਗੱਲ ਕਰਾ ਦਿੰਦਾ ਮੈਂ।
ਕਰ ਲੈ ਗੱਲ।
ਪੱਠ ਦੀ ਚੱਲਦਾ ਸੌਦਾ ਕਿਹੜੀ ਦਾ ਜੀ?
ਮਾੜੀ ਦਾ।
ਠੀਕ ਹੈ ਜੀ, ਪੱਠ ਤੁਹਾਨੂੰ ਦਿਖਾਉਣੇ ਆ ਦੋਸਤੋ, ਜਿਹੜੀ ਖੀਰੀ ਲਾਲ ਪੱਠ ਔਰਲੀ, ਇਹਦਾ ਸੌਦਾ ਚੱਲੀ ਜਾਂਦਾ। ਕੀ ਲਾਤਾ ਬ- ਆਪਣਾ?
ਅੱਠ ਹਜ਼ਾਰ ਰੁਪਏ।
ਪਚਾਸੀ ਦੀ ਮੰਗਾ ਦੀ ਬਾਈ।
ਪਚਾਸੀ ਦੀ।
ਠੀਕ ਹੈ ਜੀ।
ਓਏ ਜੱਗੀ ਯਾਰ ਕਰ ਦੇ।
ਬਾ ਪੈਸੇ ਦਿੰਦਾ ਏ।
ਦੇ ਪੈਸੇ ਯਾਰ ਮੈਨੂੰ। ਓ ਯਾਰ ਥਾਣੇ ਆ ਗਰਲਾ ਕਿਉਂ ਹੁਣ ਸੌਦਾ ਤਾਂ ਕਰਕੇ ਕਿੱਦਾਂ।
ਸਹੀ ਹੈ।
ਮੈਂ ਫੇਰ ਹੀ ਕਰੂੰਗਾ ਜੇ ਮੇਰੀ ਹੋਵੇ ਤਾਂ ਮੈਂ ਦੇਣਾ, ਅਗਲੇ ਦੀ ਚੀਜ਼ ਕਿਵੇਂ ਫੜਾਵਾਂ?
ਅੱਗੇ ਵੀ ਦੱਸੀ ਜਾਂਦੇ ਸੀ ਉਹਨਾਂ ਦੇ ਕਾਲੇ ਮੇਰੀ ਆ, ਦੂਜੀ ਉਹ ਕਿਸੇ ਦੀ ਆ।
ਕਹਿੰਦੇ ਕਹਿੰਦਾ ਬੱਕਰੀ ਵੀ ਨੋਟਣਾ ਹੈ।
ਮੇਰੀ ਹੁੰਦੀ ਤਾਂ ਮੈਂ ਫੜਾ ਦੇਣੀ ਸੀ, ਮੈਨੂੰ ਕੀ ਫੜਾ।
ਕਈ ਵਾਰੀ ਚੱਬ ਜਾਂਦੀ ਹੁੰਦੀ ਐਵੇਂ ਨਾ ਪਾ ਦੀ ਬੱਕਰੀ ਨੂੰ ਨੋਟ
ਇੱਕ ਵਾਰੀ ਖਵਾ
ਖਾ ਜਾਂਦੀਆਂ ਮੂੰਹ 'ਚ।
ਚੌਰ ਕਰਦੇ ਸੌ ਪਾਦਾ ਪੂਰੀ ਖਾ ਕੇ।
ਭੇਡਾਂ ਨਹੀਂ ਛੱਡਦੀਆਂ।
ਪਤਾ ਕਿ ਮੇਰੀ ਹੁੰਦੀ ਪੱਟ ਮੈਂ ਦੇ ਦੇਣੀ ਸੀ, ਮੈਂ ਨਹੀਂ ਭਾਈ, ਤੈਨੂੰ ਪਤਾ ਤਾਂ ਮੇਰਾ।
ਹੁਣ ਫਿਰ ਕਿਵੇਂ?
ਹਾਂ ਨਾ ਕਿੰਨੇ ਆਂਦੇ ਜੀ?
ਰੇਟ ਯਾਰ ਇਹਨਾਂ ਨਾਲ ਪੁੱਛਣ ਨੂੰ ਕੀ ਹੋਣਾ?
ਤੇ ਪੁੱਛ ਲੈ।
ਉਹ ਸਾਰਾ ਦੇ ਦੇ ਆਪਾਂ ਨੂੰ, ਇਹਨੂੰ ਤਾਂ ਹੋ ਦੇ ਦੇ।
ਇੱਕ ਗੱਲ ਆ ਬਾਈ ਗਾਨੀ ਆ ਬਾਈ ਖੜਾ, ਚਾਚਾ ਖੜਾ, ਪੁਰਾਣਾ ਬੰਦਾ ਨਾਲ ਹੀ ਚਾਰਿਆ, ਪਰ ਮੂਰਤ ਹੈਗੀ ਇੱਕ ਚੀਜ਼।
ਸਰ। ਸਰ। ਅੱਜ ਕੀ ਨਾ ਕਰਿਓ ਗੱਲ ਜੀ।
ਹਾਂ ਸਾਹਿਬ।
ਕਹਿੰਦੇ
ਉਰੇ ਨੂੰ ਰੱਖੀ ਬਾਈ, ਉਰੇ ਨੂੰ ਰੱਖੀ, ਉਰੇ ਨੂੰ ਮੂੰਹ ਰੱਖ, ਇੱਥੇ ਹੀ ਖੜਕਾ।
ਬਸ ਉਹ ਭਰਾ ਖੜੇ ਆਪਣੇ।
ਲਓ ਵੀ ਫੋਨ ਤੇ ਜੱਗੀ ਪੁੱਛੀ ਜਾਂਦਾ ਤੇ ਪਚਾਸੀ ਸੌ ਰੁਪਈਆ ਲਾਤਾ।
ਰੁਪਈਆ ਪੰਜ ਸੌ ਹੋਰ
ਕੀ ਮੰਗਿਆ ਸੀਗਾ ਜੀ?
ਪਰੇ ਕੁਛ ਨਹੀਂ ਹੁੰਦਾ।
ਕਿਉਂ ਸਾਹਿਬ ਜੀ, ਕੀ ਮੰਗਿਆ ਸੀ? ਗਿਆਰਾਂ ਹਜ਼ਾਰ।
ਕਿੰਨਾ ਲਾਤਾ?
ਪਚਾਸੀ ਸੌ ਲਾਇਆ ਨੌ ਨੂੰ ਦੀ।
ਮੇਰੀ ਹੁੰਦੀ
ਲੈ ਪਰਲਾਲ ਜਾਇਜ਼ ਕਰ ਗਾ ਪਚਾਸੀ ਦੀ।
ਤੇ ਮੈਂ ਤੈਨੂੰ ਉਹ ਯਾਰ ਮੈਂ ਹੁਣ ਕੀ ਗੱਲ ਕਰਾਂ?
ਉਹ ਯਾਰ ਗੱਲ ਹਾਂ ਸਾਹਿਬ ਕਿਵੇਂ ਆ?
ਜੇ ਮੈਂ
ਬਹੁਤ ਵਧੀਆ। ਰੰਗਾ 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 ਜੇ ਸਿੰਘ ਵਾਲਾ। ਹੋਰ ਠੀਕ ਠਾਕ ਆ ਬਰਾੜ ਸਾਹਿਬ? ਉਹ ਦੇ ਦੇ ਪਾਠੀ ਯਾਰ, ਬੰਦੇ ਲਿਆ ਵਾਲੇ ਮੇਰੇ। ਹਾਂ ਗੱਲ ਸੁਣ, ਮੇਰੇ ਵਾਂਗੂ ਨਫਾ ਲੈ ਲਾ ਮੇਰੇ ਬੱਚੇ ਵਾਲਾ ਕੇ। ਓਏ ਦੇ ਦੀ ਹੁਣ, ਦੇ ਦੀ। ਸਾਢੇ ਦਸ ਦੀ ਵਿਕਦੀ ਨਹੀਂ, ਅਸੀਂ ਤਾਂ ਬਾਰਾਂ ਦੀ ਵਿਕ ਜਾਂਦੀ ਸੀ। ਚੱਲ ਇਉਂ ਆ, ਨੌ ਦੀ ਵੇਚ ਦਈਏ, ਨੌ ਦੀ। ਬਾਈਆਂ ਨੂੰ ਪੁੱਛਿਆ ਨਹੀਂ ਮੈਂ। ਦਸ ਹਾਂ ਜ- ਉਹ ਯਾਰ ਹੁਣ ਨੌ ਦੀ ਹੋ ਗਈ ਗੱਲ ਮੁੱਕੀ, ਤੁਹਾਡਾ ਬਾਈ ਵੀ ਭਜਦੇ ਆ।
ਨਹੀਂ ਹੋਣੀ ਨਹੀਂ, ਵੀ ਜਾਤ ਚੰਗੀ ਆ ਲੈ।
ਜਾ ਯਾਰ ਬਾਈ, ਜੇ ਤੁਹਾਡੀ ਮਰਜ਼ੀ ਲੈਣੀ ਲੈ ਲਓ, ਨਹੀਂ ਨਾ ਨਾ ਲਓ ਭਲਾ। ਨੌ ਦੀ ਦੇਤੀ।
ਨਹੀਂ ਚੰਗੀ ਆ ਬਾਈ। ਨਾ ਡਰ ਤੂੰ।
ਨੌ ਦੀ ਦੇਤੀ ਯਾਰ, ਬੇਫਿਕਰ। ਨਹੀਂ ਨਹੀਂ, ਹੁਣ ਨੌ ਦੀ ਦੇਤੀ ਬਾਈ। ਉਹ ਵੀ ਭਜਦੇ ਆ।
ਬਾਈ ਲਈ ਖੋਲ ਕੇ ਲਾਲ ਰੱਸੀ ਪੱਟ ਲਈ ਮਾੜੀ ਵੀਡੀਓ।
ਲਿਆ ਲਿਆ ਮਾੜੀ ਜੀ ਪੱਟ ਖੋਲ ਕੇ। ਉਹ- ਹਾਂ ਹਾਂ।
ਉਹ ਸਾਰਾ ਖੜ ਉਦੋਂ ਤਾਂ ਸਿਆਣੇ ਕਹਿੰਦੇ ਨਾ, ਜਦੋਂ ਕੋਈ ਕੰਮ ਕਰਨਾ ਉਹਨਾਂ ਐ ਧੀਰਜ ਨਾਲ। ਤੈਨੂੰ ਮੈਂ ਇੱਕ ਇੱਕ ਨਾ ਨਿਸ਼ਾਨੀਆਂ ਦੱਸਦਾ ਦੱਸ ਵੀਡੀਓ।
ਨਹੀਂ ਵੀਰੇ, ਲਿਖਾਈ
ਉਹ ਲਿਖਾਈ ਦੇ ਪਿੱਛੇ ਯਾਰ
ਉਹ ਆਪਦੀ
ਲਿਖਾਈ ਆਪੋ ਆਪਣੀ ਹੁੰਦੀ ਹੈ ਬਾਈ ਯਾਰ।
ਸੌ ਨਾ ਕੀ ਜੂਗਾ ਫੜਾ।
ਕਰੀ ਜਿਹੜਾ ਬੰਦਾ ਕਹਿੰਦਾ ਵੀਡੀਓ ਚੱਲੀ ਜਾਂਦੀ ਆ, ਮੈਂ ਵੀਡੀਓ ਹੀ ਕਹਿੰਦਾ, ਕੋਈ ਬੰਦਾ ਪੱਟ ਨਹੀਂ ਜੇ ਆਪਾਂ
ਫਿਰ ਗੱਲ ਕਰੀ।
ਨਹੀਂ ਨਹਿੰਦਾ।
ਹਾਂ, ਮੂਰਤ ਆਏ।
ਬਹੁਤ ਚੰਗੀ ਪੱਠ।
ਗਲਤ ਨਹੀਂ ਤੈਨੂੰ ਦਵਾਈ।
ਬਈ ਯਾਰ ਛੇ ਸੱਤ ਹਜ਼ਾਰ ਤੋਂ ਘੱਟ।
ਐਡੀ ਖੀਰੀ ਕੋ ਤੇ ਮਿਲਦੀ ਨਹੀਂ, ਦੋਂਦੀ ਹੋ ਜਾਂਦੀ ਪੱਠ ਐਡੀ।
ਉਹ ਸੌ ਨਾ ਕੀ ਜੂਗਾ।
ਓਏ ਮੇਰੀ ਹੁੰਦੀ ਬਈ, ਤੂੰ ਸੱਤ ਦੀ ਵੀ ਦੇ ਦੇਣੀ, ਮੈਂ ਮੇਰੀ ਹੈ ਨਹੀਂ ਭਰਾਵਾ ਪੱਟ।
ਉਹ ਪੱਠ ਕਿਸੇ ਦੀ ਐ ਨਹੀਂ ਭਜਦੇ ਆਪਣੇ।
ਮੈਂ ਨਹੀਂ ਭਜਦਾ, ਇਹਨਾਂ ਨੂੰ ਪਤਾ।
ਉਹਦੀ ਆ ਬਾਈ, ਇਹਦੀ ਨਹੀਂ ਯਾਰ, ਇਹਦੇ ਤਾਂ ਆਪਾਂ ਚੜਾ ਇਹਦੋਂ ਪੰਜ ਸੌ ਚੜਾਉਂਦਾ ਯਾਰ, ਉਹਦੇ ਤੋਂ ਬਗਾਨੇ ਸਾਥ ਖਾਣਾ।
ਮੇਰੀ ਹੁੰਦੀ ਪੱਟ ਤਾਂ ਮੇਰੀ
ਵੇਖੋ।
ਉਹ ਬਾਈ
ਇਹਨੂੰ ਇਹਨੂੰ ਪਤਾ, ਇਹਨੂੰ ਪੁੱਛ ਕੇ ਵੇਖ।
ਉਹ ਸੌ ਪਿੱਛੇ ਅੜੀ ਜਾਂਦਾ, ਉੱਨੀ ਕਿਲੋ ਪੱਠ ਵਜਨ ਚ ਹੀ ਹੈਗੀ, ਪੰਜ ਸੌ ਦੇ ਹਿਸਾਬ ਨੂੰ ਜੋੜੋਗਾ ਯਾਰ। ਸਾਰਿਆਂ ਦੀ ਮੱਤ ਮਾਰੀ ਗਈ ਯਾਰ, ਨਾ ਰੱਖੇ ਕੋਈ ਨਹੀਂ ਰੱਖਦਾ ਤਾਂ ਉੱਨੀ ਕਿਲੋ ਵਜਨ ਹੀ ਆ। ਲਾਵੇ ਸ਼ਰਤ ਮੇਰੇ ਨਾਲ ਪੰਜ ਪੰਜ ਹਜ਼ਾਰ ਦੀ, ਕਿਹੜਾ ਲਾਉਂਦਾ?
ਚੱਲ ਯਾਰ, ਜਿਹੜੀ ਹੋ ਗਈ ਜਵਾਨ ਉਹ ਤੈਨੂੰ ਭਾਈ।
ਜਵਾਨ ਆ ਤੈਨੂੰ ਵੀ ਮੈਂ ਕਿਹਾ ਯਾਰ ਬਿੱਤਰ ਵੀ ਮੂੰਹ ਪਤਾ ਹਾਂ ਸਾਰੇ ਆਪਾਂ ਯਾਰ ਇੱਕੇ ਬਈ ਨਾ ਵੇਖੇ ਨਹੀਂ ਤੂੰ।
ਕਿੰਨੇ ਦੀ ਕਿੰਨੇ ਦੀ ਕਰਤੀ?
ਓਏ ਬਈ ਨੌ ਹਜ਼ਾਰ ਚੌਦਾਂ ਦੇਣਗੇ ਤੁੰਗ।
ਬਿਲਕੁਲ ਬਾਈ ਬਿਲਕੁਲ।
ਦਿੰਦੇ ਬਾਈ ਗਿਆਰਾਂ ਦੀ ਦੇ ਕੇ ਆਇਆ ਮੈਂ।
ਕੀ ਨਾ ਬਾਈ ਇਹਨਾਂ ਦਾ?
ਬਾਈ ਲਿਖਾਇਆ।
ਇੱਧਰ ਸਾਹਮਣੇ ਗਿਣਾ ਲਾ ਪੈਸੇ।
ਨਾ ਕੀ ਬਾਈ ਨਾ?
ਬਾਈ ਜਸਪ੍ਰੀਤ।
ਪਿੰਡ ਕਿਹੜਾ ਬਾਈ?
ਟਹਿਣਾ ਪਿੰਡਾ ਬਾਈਆਂ ਦਾ। ਪਹਿਲੀ ਹੀ ਰੱਖੀ ਆ ਬਾਈ ਕਿ ਪਹਿਲਾਂ ਵੀ ਸੀਗੀਆਂ? ਪਹਿਲੀ ਵਾਰੀ ਬਾ ਫਿਰ ਇਹ ਚੱਠੇ ਤਾਰ ਦੂ।
ਜਿੱਥੇ ਮਰਜ਼ੀ ਵਿਖਾ ਲਈ ਪੱਟ ਤੈਨੂੰ।
ਤੈਨੂੰ ਐ ਪੂਰੇ ਭਾਅ ਨਾਲ ਦਿੱਤੀ ਆ ਕੋਈ।
ਸਾਰੇ ਬੰਦੇ ਟੌਪ ਦੇ ਕਾਰੀਗਰ ਆ ਜਿਹੜੇ ਤ- ਤੈਨੂੰ ਪੱਠ ਦਵਾਉਣ ਚ ਆ।
ਕਰਿੰਦੇ ਆ ਸਾਰੇ।
ਸਾਰੇ ਟੌਪ ਦੇ ਕਾਰੀਗਰ ਆ।
ਜਮਾ ਯਾਰ, ਜਮਾ ਯਾਰ।
ਜੇ ਪੱਟ ਚੋਂ ਨਫਾ ਲੈਣਾ ਤਾਂ ਮੇਰੇ ਨਾਲ ਤੁੰਗ ਵਾਲੀ ਚੱਲ।
ਹਾਂ।
ਜਾਂਦੀ ਵੇਖੀ
ਆ ਗਿਆ।
ਕਿੰਨਾ
ਚਾਰ ਗੱਟਾ ਹੋਵੇ ਜਾਈਏ।
ਕੋਈ ਨਹੀਂ, ਉਹ ਕਰ ਦਿਆਂਗੇ। ਕੋਈ ਇੱਥੇ ਹੁਣ ਖੜੇ ਤੋਂ।
ਜੱਗੀ ਇੱਧਰ ਸਾਹਮਣੇ ਗਿਣੋ ਪੈਸੇ।
ਗਣੀ ਜਾਣਾ ਪੂਰੇ ਕਰੀ ਜਾਂਦਾ।
ਉਸ ਤੋਂ ਲਈ ਅੱਜੇ ਤੋਂ ਆਪਾਂ ਹਜ਼ਾਰ ਰੁਪਏ ਲੈਣਾ।
ਲਓ ਬਈ ਬਾਈ ਪੈਸੇ ਦੇਈ ਜਾਂਦੇ ਆ। ਟਹਿਣਾ ਬਾਈ ਹਰਾਂ ਦਾ ਪਿੰਡ ਆ, ਪਹਿਲੀ ਵਾਰੀ ਇਹਨਾਂ ਨੇ ਬੱਕਰੀ ਲਈ ਆ ਤੇ ਬਹੁਤ ਚੰਗੀ।
ਕਿੰਨੀਆਂ ਕਹਿ ਦੂਗਾ ਲੱਖ ਵਾਲੀ ਦੇ ਦੇ ਸਾਹਮਣੇ ਲਿਜਾ ਕੇ ਭੇ- ਭੇਡਾਂ ਵਾਲੇ ਬੰਦੇ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ
ਨਹੀਂ ਆਪਣੇ ਏਰੀਏ ਚ।